ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਤੋਂ ਵਿਸ਼ਾ ਵਿਚਾਰ ਅਧੀਨ ਰੱਖਿਆ ਹੈ ਜੀ ਸਿੱਖ ਰਹਿਤ ਮਰਯਾਦਾ। ਤੋਂ ਕੱਲ੍ਹ ਅਸੀਂ ਇੱਥੇ ਪਹੁੰਚੇ ਸਾਂ ਕਿ ਸਿੱਖ ਦੀ ਸ਼ਖਸੀ ਰਹਿਣੀ ਵਿੱਚ ਜੋ ਰੋਜ਼ ਦਾ ਗੁਰਬਾਣੀ ਪੜ੍ਹਨ ਦਾ ਨਿਤਨੇਮ ਹੈ, ਉਹਦੇ ਵਿੱਚ ਜਾਪ ਅਤੇ ਸਵਈਏ ਇਹ ਬਾਣੀਆਂ ਉਸ ਗ੍ਰੰਥ ਤੋਂ ਲੈ ਲਈਆਂ ਗਈਆਂ ਜਿਸ ਗ੍ਰੰਥ ਨੂੰ ਗੁਰੂ ਦਾ ਦਰਜਾ ਪ੍ਰਾਪਤ ਨਹੀਂ, ਜਿਸ ਗ੍ਰੰਥ ਨੂੰ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਨਾਂਦੇੜ ਵਿਖੇ ਗੁਰਗੱਦੀ ਨਹੀਂ ਸੌਂਪੀ। ਗੁਰਗੱਦੀ ਸੌਂਪੀ ਗਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਗੁਰੂ ਥਾਪਿਆ ਸੀ। ਤੇ ਨਿਤਨੇਮ ਵਿੱਚ ਸਾਡੀਆਂ ਬਾਣੀਆਂ ਸਾਰੀਆਂ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਹੋਣੀਆਂ ਚਾਹੀਦੀਆਂ ਸਨ। ਜਿਸ ਗ੍ਰੰਥ ਵਿੱਚ ਬਹੁਤ ਸਾਰੇ ਅਸ਼ਲੀਲ ਚੀਜ਼ਾਂ ਵੀ ਸ਼ਾਮਲ ਹੋਣ, ਜਿਸ ਗ੍ਰੰਥ ਵਿੱਚ ਗੁਰੂ ਸਾਹਿਬ ਦੀ ਜਿਸ ਨੂੰ ਆਤਮ ਕਥਾ ਕਿਹਾ ਗਿਆ, ਉਹਦੇ ਬਾਰੇ ਵੀ ਅਸੀਂ ਪਿੱਛੇ ਵਿਚਾਰਾਂ ਕਰ ਆਏ ਹਾਂ ਬਚਿੱਤਰ ਨਾਟਕ ਅਤੇ ਦਸਮ ਗ੍ਰੰਥ ਦੇ ਬਾਰੇ। ਤੇ ਉਹਦੇ ਵਿੱਚ ਅਸੀਂ ਵਿਚਾਰ ਕਰ ਆਏ ਹਾਂ ਕਿ ਉਹ ਆਤਮ ਕਥਾ ਵੀ ਸੱਚੀ ਸਾਬਤ ਨਹੀਂ ਹੁੰਦੀ, ਉਹਦੇ ਵਿੱਚ ਬੜੀ ਝੂਠੀਆਂ ਗਪੋੜੇ ਨੇ। ਤੇ ਐਸੇ ਗ੍ਰੰਥ ਵਿੱਚੋਂ ਬਾਣੀਆਂ ਲੈ ਕੇ ਸਿੱਖਾਂ ਦਾ ਨਿਤਨੇਮ ਬਣਾ ਬਣਾ ਲੈਣਾ ਮੈਂ ਤੇ ਸਮਝਦੇ ਬਹੁਤ ਵੱਡੀ ਗਲਤੀ ਸੀ। ਉਸ ਤੋਂ ਬਾਅਦ ਅੰਮ੍ਰਿਤ ਸੰਸਕਾਰ, ਜਿਹੜਾ ਅੰਮ੍ਰਿਤ ਸਿੱਖ ਤਿਆਰ ਕੀਤਾ ਜਾਂਦਾ, ਖੰਡੇ ਬਾਟੇ ਦੀ ਪੋਲ ਤਿਆਰ ਕੀਤੀ ਜਾਂਦੀ ਹੈ, ਜਿਸ ਨੂੰ ਅੰਮ੍ਰਿਤ ਦਾ ਨਾਂ ਦਿੱਤਾ ਗਿਆ ਅੱਜ ਕੱਲ੍ਹ, ਉੱਥੇ ਜਿਹੜੀਆਂ ਬਾਣੀਆਂ ਪੰਜ ਸਿੰਘਾਂ ਨੇ ਪੜ੍ਹਨੀਆਂ ਹਨ ਖੰਡੇ ਬਾਟੇ ਦੇ ਦੁਆਲੇ ਬੈਠ ਕੇ, ਉਹਨਾਂ ਵਿੱਚ ਜਪ, ਜਾਪ, ਦਸ ਸਵਈਏ, ਸ਼ਰਾਵਕ ਸੁਧ ਵਾਲੇ, ਬੇਨਤੀ ਚੌਪਈ, ਹਮਰੀ ਕਰੋ ਹਾਥ ਦੇ ਰੱਛਾ ਤੋਂ ਲੈ ਕੇ ਦੁਸ਼ਟ ਦੋਖ ਤੇ ਲਿਓ ਬਚਾਈ ਤੱਕ ਅਤੇ ਆਨੰਦ ਸਾਹਿਬ, ਇਹ ਬਾਣੀਆਂ ਉਸ ਵੇਲੇ ਉਹਨਾਂ ਪੰਜਾਂ ਸਿੰਘਾਂ ਨੇ ਪੜ੍ਹਨੀਆਂ ਨੇ। ਜਪ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਜਿਹਨੂੰ ਅਸੀਂ ਜਪਜੀ ਸਾਹਿਬ ਕਹਿੰਦੇ ਹਾਂ, ਤੇ ਆਨੰਦ ਸਾਹਿਬ, ਦੋ ਬਾਣੀਆਂ ਗੁਰੂ ਗ੍ਰੰਥ ਸਾਹਿਬ ਵਿੱਚੋਂ, ਤੇ ਤਿੰਨ ਜਾਪ, ਦਸ ਸਵਈਏ ਅਤੇ ਬੇਨਤੀ ਚੌਪਈ, ਇਹ ਉਸ ਗ੍ਰੰਥ ਵਿੱਚੋਂ ਜਿਹੜਾ ਸਾਡਾ ਗੁਰੂ ਹੀ ਨਹੀਂ ਹੈ। ਅੱਜ ਕਿਸੇ ਸਿੱਖ ਨੂੰ ਕੋਈ ਪੁੱਛੇ ਤੁਹਾਡਾ ਗੁਰੂ ਕੌਣ ਹੈ, ਤਾਂ ਸਾਰਾ ਜਗਤ ਜਾਣਦਾ ਹੈ, ਸਿੱਖ ਹੀ ਨਹੀਂ ਗੈਰ ਸਿੱਖ ਵੀ ਜਾਣਦੇ ਨੇ ਕਿ ਸਿੱਖਾਂ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਹਨ। ਤੇ ਜੇ ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਹੈ ਤੇ ਉਹਦੀਆਂ ਬਾਣੀਆਂ ਸਿਰਫ ਦੋ, ਤੇ ਜਿਸ ਗ੍ਰੰਥ ਨੂੰ ਗੁਰਿਆਈ ਪ੍ਰਾਪਤ ਨਹੀਂ ਉਸ ਗ੍ਰੰਥ ਵਿੱਚੋਂ ਤਿੰਨ ਬਾਣੀਆਂ ਲੈ ਗਈ ਲਈਆਂ ਗਈਆਂ। ਹੁਣ ਅਗਰ ਦੇਖਿਆ ਜਾਏ ਬਾਰੀਕੀ ਨਾਲ, ਇਹ ਤੇ ਸਾਡੀਆਂ ਜੜ੍ਹਾਂ ਹੀ ਵੱਢੀਆਂ ਗਈਆਂ, ਸਿੱਖੀ ਦਾ ਜੜ੍ਹ ਨੂੰ ਹੀ ਖੋਰਾ ਲਾ ਦਿੱਤਾ ਗਿਆ। ਬਈ ਸਿੱਖ ਸਜਣ ਲੱਗਿਆਂ, ਸਿੱਖੀ ਧਾਰਨ ਕਰਨ ਲੱਗਿਆਂ ਜਿਹੜੀ ਖੰਡੇ ਬਾਟੇ ਦੀ ਪੋਲ ਲੈਣੀ ਪੈਂਦੀ ਹੈ, ਪ੍ਰਣ ਕਰਨਾ ਪੈਂਦਾ ਹੈ। ਉਸ ਪ੍ਰਣ ਦੇ ਦੌਰ ਵਿੱਚ ਪੰਜਾਂ ਸਿੰਘਾਂ ਵੱਲੋਂ ਤਿਆਰ ਕੀਤੇ ਗਏ ਬਾਟੇ ਵਿੱਚ ਹੀ ਕੱਚੀਆਂ ਬਾਣੀਆਂ, ਪਰ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਪ ਵਖਾਣੀ। ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਹੁਕਮ ਹਨ। ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਹਰ ਦੀ ਬਾਣੀ ਕਿਸੇ ਨੂੰ ਕੱਚੀ ਬਾਣੀ ਕਿਹਾ ਗਿਆ ਹੈ। ਤੋ ਫਿਰ ਇਹ ਬਾਣੀਆਂ ਸ਼ਾਮਲ ਕਰ ਦਿੱਤੀਆਂ ਗਈਆਂ। ਮੈਂ ਤੇ ਸਮਝਦਾ ਇਸ ਵਕਤ ਕੌਮ ਵਿੱਚ ਸਭ ਤੋਂ ਸਭ ਤੋਂ ਵੱਡਾ ਮਸਲਾ ਇਹ ਹੈ, ਨੰਬਰ ਇੱਕ, ਕਿ ਇਸ ਅਖੌਤੀ ਦਸਮ ਗ੍ਰੰਥ ਦਾ ਕੋਈ ਨਿਰਣਾ ਕੀਤਾ ਜਾਵੇ। ਜੇ ਇਹਦੇ ਵਿੱਚੋਂ ਕੁਝ ਗੱਲਾਂ ਤੁਸੀਂ ਇਤਿਹਾਸਕ ਜਿਹੜੀਆਂ ਨੇ, ਜਿਸ ਤਰ੍ਹਾਂ ਜੰਗਾਂ ਯੁੱਧਾਂ ਦਾ ਜ਼ਿਕਰ ਹੈ ਜਿਹੜਾ ਗੁਰੂ ਸਾਹਿਬ ਦਾ ਹੋਇਆ ਮੁਗਲਾਂ ਨਾਲ ਜਾਂ ਪਹਾੜੀਆਂ ਨਾਲ, ਜਾਂ ਜਫਰਨਾਮਾ ਆਦਿ ਵਗੈਰਾ, ਅਗਰ ਇਹ ਕੁਝ ਚੀਜ਼ਾਂ ਪੰਥ ਦੇ ਮਹਾਨ ਵਿਦਵਾਨ ਅਗਰ ਮਹਿਸੂਸ ਕਰਦੇ ਨੇ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਰਚਨਾ ਹੋ ਸਕਦੀ ਹੈ, ਤਾਂ ਇਹਨਾਂ ਨੂੰ ਵੱਖ ਕਰਕੇ ਕੋਈ ਹੋਰ ਕੋਈ ਅ, ਕਿਤਾਬ ਛਾਪ ਦਿੱਤੀ ਜਾਏ ਤੇ ਬਾਕੀ ਕੱਚੀਆਂ ਅਸ਼ਲੀਲ ਬਾਣੀਆਂ ਸਾਰੀਆਂ ਕੱਢ ਕੇ ਦਸ ਉਸ ਨੂੰ ਉਹਨਾਂ ਨੂੰ ਰੱਦ ਕੀਤਾ ਜਾਏ। ਸਭ ਤੋਂ ਵੱਡਾ ਮਸਲਾ ਇਸ ਵਕਤ ਇਹ ਹੈ ਜਿਹੜਾ ਕਿ ਕੌਮ ਨੂੰ ਦੋ ਫਾੜ ਕਰੀ ਫਿਰਦਾ ਹੈ। ਦੂਜੇ ਪਾਸੇ ਨਿਤਨੇਮ ਅਤੇ ਅੰਮ੍ਰਿਤ ਸੰਸਕਾਰ ਦੀਆਂ ਜਿਹੜੀਆਂ ਬਾਣੀਆਂ ਨੇ, ਇਹਨਾਂ ਦੇ ਵਿੱਚ ਬਹੁਤ ਬੜਾ ਭਿੰਨ ਭੇਦੇ ਦੇ ਕਾਰਨ ਸਿੱਖ ਕੌਮ ਵਿੱਚ ਬੜੀ ਭਾਰੀ ਪਾਟੋ ਧਾੜ ਪਈ ਹੋਈ ਹੈ। ਫਾਰਨ ਦੇ ਮੁਲਕਾਂ ਵਿੱਚ ਤੇ ਕਈ ਜਗ੍ਹਾ ਤੇ ਇਹਨਾਂ ਬਾਣੀਆਂ ਦਾ ਤਿਆਗ ਕਰਕੇ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀਆਂ ਪੜ੍ਹ ਕੇ ਵੀ ਅੰਮ੍ਰਿਤ ਸੰਚਾਰ ਕੀਤੇ ਗਏ। ਇਹ ਮਜਬੂਰ ਹੋ ਗਏ ਨੇ ਸਿੱਖ, ਕਿਉਂਕਿ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਸ਼੍ਰੋਮਣੀ ਕਮੇਟੀ ਦੀ ਜਾਂ ਅਕਾਲ ਤਖਤਾਂ ਦੀ, ਇਹ ਇਸ ਪਾਸੇ ਬਿਲਕੁਲ ਚੁੱਪ ਨ, ਸੁੱਤੇ ਪਏ ਨੇ। ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਕਿ ਕੌਮ ਵੰਡੀ ਜਾ ਰਹੀ ਹੈ ਔਰ ਜਿਹੜੇ ਨੁਕਤੇ ਵਿਦਵਾਨ ਪੇਸ਼ ਕਰ ਰਹੇ ਨੇ, ਉਹ ਨੁਕਤੇ ਵਾਕਿਆ 'ਚ ਕੀਮਤੀ ਨੁਕਤੇ ਨੇ, ਤੇ ਫਿਰ ਇਹਨਾਂ ਤੋਂ ਨਜ਼ਰਅੰਦਾਜ਼ ਕਿਉਂ ਕੀਤਾ ਜਾਏ? ਇਹਨਾਂ ਨੂੰ ਇਹਨਾਂ ਨੁਕਤਿਆਂ ਨੂੰ ਮਾਨਤਾ ਕਿਉਂ ਨਾ ਦਿੱਤੀ ਜਾਏ? ਤੇ ਜੇ ਕਿਸੇ ਇੱਕ ਵਿਦਵਾਨ ਦੀ ਗੱਲ ਤੁਸੀਂ ਨਹੀਂ ਮੰਨਦੇ ਤੇ ਉਸ ਵਿਦਵਾਨ ਦੀ ਗੱਲ ਉੱਪਰ ਵਿਦਵਾਨਾਂ ਦੀ ਕਮੇਟੀ ਬਣਾ ਕੇ ਬੈਠੋ। ਜੇ ਪੰਜੀ ਮੈਂਬਰੀ ਕਮੇਟੀ ਬੈਠ ਕੇ ਜਾਂ ਤੁਹਾਡੀਆਂ ਪੰਜ ਸੱਤੀ ਚੌਦਾਂ ਮੈਂਬਰੀ ਕਮੇਟੀਆਂ ਬੈਠ ਕੇ ਰਹਿਤ ਮਰਯਾਦਾ ਉਲੀਕ ਸਕਦੀਆਂ ਨੇ ਪੰਥ ਦਾ ਵਿਧਾਨ, ਤੇ ਅੱਜ ਦੇ ਯੁੱਗ ਵਿੱਚ ਕਿਆ ਕੋਈ ਵਿਦਵਾਨ ਰਿਹਾ ਹੀ ਨਹੀਂ? ਵਿਦਵਾਨ ਨੂੰ ਬਿਠਾ ਕੇ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਇਹਨਾਂ ਨੂੰ ਦੂਰ ਕਰਕੇ ਸਿੱਖ ਕੌਮ ਨੂੰ ਇੱਕ ਮੁੱਠ ਕਰਨ ਦਾ, ਸਾਰੀ ਸਿੱਖ ਕੌਮ ਦੀ ਜਿਹੜੀ ਵੰਡੀਆਂ ਪੈ ਰਹੀਆਂ, ਇਹਨਾਂ ਨੂੰ ਖਤਮ ਕਰਨ ਦਾ ਸਾਧਨ ਕਰਨਾ ਸਭ ਤੋਂ ਵੱਡਾ ਜ਼ਰੂਰੀ ਹੈ। ਇਹ ਦੋ ਗੱਲਾਂ ਬਹੁਤ ਜ਼ਰੂਰੀ ਨੇ। ਇੱਕ ਤੇ ਦਸਮ ਗ੍ਰੰਥ ਦਾ ਨਿਰਣਾ ਕਰਨਾ ਤੇ ਦੂਜਾ ਇਹ ਜਿਹੜੀਆਂ ਨਿਤਨੇਮ ਦੀਆਂ ਬਾਣੀਆਂ ਅਤੇ ਅੰਮ੍ਰਿਤ ਸੰਸਕਾਰ ਦੀਆਂ ਜਿਹੜੀਆਂ ਬਾਣੀਆਂ ਨੇ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਲਿਆ ਜਾਏ ਸਾਰੀਆਂ ਬਾਣੀਆਂ ਨੂੰ। ਇਹ ਬਾਹਰਲੀ ਬਾਣੀ, ਜਿਸ ਨੂੰ ਅਸੀਂ ਕੱਚੀ ਬਾਣੀ ਕਹਿ ਸਕਦੇ ਹਾਂ, ਉਹਨੂੰ ਨਾ ਲਿਆ ਜਾਵੇ, ਕਿਉਂਕਿ ਉਹਨੂੰ ਗੁਰਗੱਦੀ ਦੀ ਇਹ ਦਾਤ ਪ੍ਰਾਪਤ ਨਹੀਂ ਹੈ, ਗੁਰੂ ਵਾਲਾ ਮਾਣ ਪ੍ਰਾਪਤ ਨਹੀਂ ਹੈ, ਇਹ ਦਰਜਾ ਪ੍ਰਾਪਤ ਨਹੀਂ ਹੈ। ਤੋ ਇਹ ਬਹੁਤ ਵੱਡਾ ਜ਼ਰੂਰੀ ਮਸਲਾ ਹੈ। ਇਹ ਮੈਂ ਹੀ ਨਹੀਂ ਸਮਝਦਾ, ਸਿੱਖ ਦੇ ਸਿੱਖ ਕੌਮ ਦੇ ਬਹੁਤ ਵੱਡੇ ਵਿਦਵਾਨ ਇਹ ਸਾਰੇ ਗੱਲਾਂ ਇਸ ਬਾਰੇ ਬਹੁਤ ਕੁਝ ਲਿਖ ਚੁੱਕੇ ਨੇ, ਪਰ ਸਾਡੀ ਸ਼੍ਰੋਮਣੀ ਕਮੇਟੀ, ਅਕਾਲ ਤਖਤ ਦੇ ਜਥੇਦਾਰ ਸਾਡੇ ਮਸਤ ਹਨ, ਆਪਣੀ ਆਪਣੀ ਸੀਟਾਂ ਤੇ ਬੈਠੇ ਹੋਏ ਟਾਈਮ ਪਾਸ ਕਰ ਰਹੇ ਨੇ। ਇਸ ਪਾਸੇ ਉਹ ਕੋਈ ਧਿਆਨ ਨਹੀਂ ਦੇਣ ਨੂੰ ਤਿਆਰ। ਇਸ ਤੋਂ ਬਾਅਦ ਅਗਲੀ ਚੀਜ਼ ਆ ਜਾਂਦੀ ਹੈ ਜੀ ਸਾਡੀ ਅਰਦਾਸ। ਅਰਦਾਸ ਵਿੱਚ ਇਹ ਲਿਖਿਆ ਹੋਇਆ ਹੈ ਕਿ ਇਸ ਅਰਦਾਸ ਦਾ ਜੋ ਨਮੂਨਾ ਫੁੱਟਨੋਟ 'ਚ ਲਿਖਿਆ ਹੈ, ਪ੍ਰਥਮ ਭਗਵਤੀ ਵਾਲੇ ਸ਼ਬਦ ਅਤੇ ਨਾਨਕ ਨਾਮ ਵਾਲੀਆਂ ਅੰਤਲੀਆਂ ਦੋ ਤੁਕਾਂ ਵਿੱਚ ਕੋਈ ਤਬਦੀਲੀ ਨਹੀਂ ਹੋ ਸਕਦੀ। ਬੜਾ ਮੈਂ ਹੈਰਾਨ ਹਾਂ ਵੀ ਪ੍ਰਥਮ ਭਗਵਤੀ ਵਾਲੇ ਸ਼ਬਦ ਕਿਉਂ ਨਹੀਂ ਕਿਉਂ ਨਹੀਂ ਬਦਲਿਆ ਜਾ ਸਕਦਾ ਜੀ? ਮੈਂ ਤੇ ਗੁਰੂ ਗ੍ਰੰਥ ਸਾਹਿਬ ਚੋਂ ਜਿਹੜੀ ਅਹ, ਅਸੀਂ ਖੋਜ ਕੀਤੀ ਹੈ, ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੇ ਅਕਾਲ ਪੁਰਖ ਨੂੰ ਅੱਲਾ ਨਾਂ ਨਾਲ ਮ- ਯਾਦ ਕੀਤਾ, ਮੌਲਾ ਨਾਂ ਨਾਲ ਯਾਦ ਕੀਤਾ, ਇਸਲਾਮੀ ਮਤ ਵਾਲੇ ਲਫ਼ਜ਼, ਫਿਰ ਸਨਾਤਨੀ ਮਤ ਵਾਲੇ ਮਾਧੋ ਲਫ਼ਜ਼, ਨਾਰਾਇਣ ਲਫ਼ਜ਼, ਰਾਮ ਲਫ਼ਜ਼, ਸ਼ਿਵ ਲਫ਼ਜ਼, ਸਾਰਿਆਂ ਉਹਨਾਂ ਸ਼ਬਦਾਂ ਦਾ ਇਸਤੇਮਾਲ ਕੀਤਾ ਇੱਕ ਪਰਮਾਤਮਾ ਵਾਸਤੇ। ਲੇਕਿਨ ਭਗਵਤੀ ਲਫ਼ਜ਼ ਦਾ ਇਸਤੇਮਾਲ ਪਰਮਾਤਮਾ ਵਾਸਤੇ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਵਾਰ ਵੀ ਕਿਤੇ ਨਹੀਂ ਹੋਇਆ ਦਾ। ਇਹ ਦੇਖੋ ਜੀ, ਸਾਰੇ ਉਹ ਸ਼ਬਦ ਮੈਂ ਕੱਢੇ ਜਿਨ੍ਹਾਂ 'ਚ ਭਗਵਤੀ ਲਫ਼ਜ਼ ਆਇਆ।
ਧਿਆਨੀ ਧਿਆਨ ਲਾਵੇਂ, ਗਿਆਨੀ ਗਿਆਨ ਕਮਾਵੇਂ, ਪ੍ਰਭ ਕਿਨਹੀ ਜਾਤਾ, ਭਗਉਤੀ ਰਹਿਤ ਜੁਗਤਾ, ਜੋਗੀ ਕਹਿਤ ਮੁਕਤਾ, ਤਪਸੀ ਤਪੇ ਰਾਤਾ। ਇਹ ਇਕਹੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨੇ ਤੇ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਹੈ, ਜਿਹਦੇ ਕਹਿੰਦੇ ਨੇ ਧਿਆਨੀ ਧਿਆਨ ਲਾਉਣ ਵਿੱਚ ਲੱਗੇ ਹੋਏ ਨੇ, ਗਿਆਨੀ ਗਿਆਨ ਦੀ ਕਮਾਈ ਵਿੱਚ ਲੱਗੇ ਹੋਏ ਨੇ। ਪ੍ਰਭ ਕਿਨਹੀ ਜਾਤਾ, ਪਰ ਇਹਨਾਂ ਸਭ ਧਿਆਨੀਆਂ ਗਿਆਨੀਆਂ ਵਿੱਚੋਂ ਕਿਸੇ ਵਿਰਲੇ ਨੇ ਪ੍ਰਮਾਤਮਾ ਨੂੰ ਜਾਣਿਆ। ਭਗਉਤੀ ਰਹਿਤ ਜੁਗਤਾ, ਭਗਉਤੀ ਇੱਕ ਫਿਰਕਾ ਸੀ, ਇੱਕ ਪੰਥ ਸੀ ਭਗਉਤੀਆਂ ਦਾ। ਉਹਨਾਂ ਵਾਸਤੇ ਕਹਿੰਦੇ ਭਗਉਤੀ ਰਹਿਤ ਜੁਗਤਾ, ਉਹ ਆਪਣੀਆਂ ਜੁਗਤੀਆਂ ਵਿੱਚ ਲੱਗੇ ਹੋਏ ਨੇ। ਜੋਗੀ ਕਹਿਤ ਮੁਕਤਾ, ਜੋਗੀ ਕਹਿੰਦੇ ਨੇ ਅਸੀਂ ਮੁਕਤ ਹਾਂ। ਤਪਸੀ ਤਪੇ ਰਾਤਾ, ਤਪਸੀ ਲੋਕ ਤਪਾਂ ਵਿੱਚ ਮਸਤ ਨੇ। ਇਹ ਜਿਸ ਤਰ੍ਹਾਂ ਹੋਰ ਪੰਥਾਂ ਦੀਆਂ ਗੱਲਾਂ ਗੁਰੂ ਜੀ ਕਰਦੇ, ਇਸ ਤਰ੍ਹਾਂ ਭਗਉਤੀਆਂ ਦੀ ਵੀ ਕਰਦੇ ਪਏ ਨੇ ਕਿ ਭਗਉਤੀ ਵੀ ਇੱਕ ਫਿਰਕਾ ਹੈ, ਉਹ ਵੀ ਰਹਿਤ ਜੁਗਤਾ। ਇੱਥੇ ਭਗਉਤੀ ਪਰਮਾਤਮਾ ਵਾਸਤੇ ਲਫ਼ਜ਼ ਨਹੀਂ ਵਰਤਿਆ ਗਿਆ। ਇੱਕ ਤੀਜੇ ਪਾਤਸ਼ਾਹ ਜੀ ਦਾ ਸ਼ਲੋਕ ਹੈ, ਸੋ ਭਗਉਤੀ ਜੋ ਭਗਵੰਤੈ ਜਾਣੈ। ਯਾਨੀ ਭਗਉਤੀ ਉਹ ਆਪਣੇ ਆਪ ਨੂੰ ਅਖਵਾਏ, ਜਿਹੜੇ ਭਗਉਤੀ ਫਿਰਕੇ ਵਾਲਿਆਂ ਨੂੰ ਗੁਰੂ ਜੀ ਉਹਨਾਂ ਦੀ ਡੈਫੀਨੇਸ਼ਨ ਦੱਸ ਰਹੇ ਨੇ ਵੀ ਭਗਉਤੀ ਕਿਹੋ ਜਿਹਾ ਹੋਣਾ ਚਾਹੀਦਾ। ਜਿਸ ਤਰ੍ਹਾਂ ਬ੍ਰਾਹਮਣ ਸੋ ਜੋ ਬ੍ਰਹਮ ਵਿਚਾਰਾ, ਆਪ ਤਰੈ ਸਗਲੇ ਕੁਲ ਤਾਰੈ। ਕਸ਼ਤਰੀ ਸੋ ਕਰਮਾ ਕਾ ਸੂਰ, ਪੁੰਨ ਦਾਨ ਕਾ ਕਰੈ ਸਰੀਰ। ਮੁਸਲਮਾਨ ਦੀ ਵੀ ਡੈਫੀਨੇਸ਼ਨ, ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਮੁਸਲਮਾਨ ਕਿਹੋ ਜਿਹਾ ਹੋਣਾ ਚਾਹੀਦਾ ਹੈ, ਨਮਾਜ਼ ਕਿਹੋ ਜਿਹੀ ਹੋਣੀ ਚਾਹੀਦੀ ਹੈ, ਜ਼ਕਾਤ ਕਿਹੋ ਜਿਹੀ ਹੋਣੀ ਚਾਹੀਦੀ ਹੈ, ਸਾਰੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਸ਼ਬਦ ਦਰਜ ਨੇ। ਉਹਨਾਂ ਲੋਕਾਂ ਨੂੰ ਸਮਝਾਇਆ ਗਿਆ ਕਿ ਜਿਹੜਾ ਨਾਮ ਤੁਸੀਂ ਆਪਣੇ ਆਪ ਨੂੰ ਦੇ ਰਹੇ ਹੋ ਧਰਮੀਆਂ ਵਾਲਾ, ਉਹਦੇ ਪਿੱਛੇ ਗੁਣ ਇਹ ਹੋਣੇ ਚਾਹੀਦੇ ਨੇ। ਉਹੀ ਗੁਣ ਤੇ ਭਗਉਤੀ ਨੂੰ ਸਮਝਾ ਰਹੇ ਨੇ, ਸੋ ਭਗਉਤੀ ਜੋ ਭਗਵੰਤੈ ਜਾਣੈ। ਜਿਹੜਾ ਭਗਵੰਤ ਪਰਮਾਤਮਾ ਨੂੰ ਜਾਣ ਲੇ, ਉਹ ਆ ਭਗਉਤੀ ਅਖਵਾਉਣ ਦੇ ਕਾਬਿਲ ਹੈ। ਗੁਰੂ ਪ੍ਰਸਾਦੀ ਆਪ ਪਛਾਣੈ, ਗੁਰੂ ਦੀ ਕਿਰਪਾ ਨਾਲ ਆਪਣੇ ਆਪ ਦੀ ਜਿਹੜਾ ਪਛਾਣ ਕਰੇ, ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ ਵਾਲੀ ਜਿਹੜਾ ਗੱਲ ਕਰੇ, ਉਹ ਆ ਭਗਉਤੀ ਅਖਵਾਉਣ ਦੇ ਕਾਬਿਲ। ਧਾਵਤ ਰਾਖੈ ਇਕਤ ਘਰ ਆਣੈ, ਮਨ ਭਟਕਦੇ ਨੂੰ ਇੱਕ ਥਾਂ ਤੇ ਟਿਕਾਣੇ ਤੇ ਅੰਦਰ ਲੈ ਆਵੇ ਸਹਿਜ ਵਿੱਚ। ਜੀਵਤ ਮਰੈ ਹਰ ਨਾਮ ਵਖਾਣੈ, ਜਿਉਂਦੇ ਜੀ ਮੋਹ ਮਾਇਆ ਵੱਲੋਂ ਆਪਣੇ ਆਪ ਨੂੰ ਮਾਰ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰੇ। ਐਸਾ ਭਗਉਤੀ ਉੱਤਮ ਹੋਏ, ਇਹੋ ਜਿਹਾ ਭਗਉਤੀ ਉੱਤਮ ਮੰਨਿਆ ਜਾਏਗਾ। ਐਵੇਂ ਖਾਲੀ ਭਗਉਤੀ ਨਾਂ ਕਹਿਣ ਨਾਲ ਨਹੀਂ। ਨਾਨਕ ਸੱਚ ਸਮਾਵੈ ਸੋਏ, ਉਹ ਸੱਚ ਵਿੱਚ ਸਮਾਏਗਾ। ਫਿਰ ਮਹਿਲਾ ਤੀਜਾ, ਅੰਤਰ ਕਪਟ ਭਗਉਤੀ ਕਹਾਏ। ਜਿਸ ਬੰਦੇ ਦੇ ਅੰਦਰ ਕਪਟ ਹੈ, ਪਖੰਡ ਹੈ, ਉਹ ਆਪਣੇ ਆਪ ਨੂੰ ਜੇ ਭਗਉਤੀ ਅਖਵਾ ਰਿਹਾ ਹੈ, ਪਖੰਡ ਪਾਰਬ੍ਰਹਮ ਕਦੇ ਨਾ ਪਾਏ। ਐਸੇ ਪਖੰਡ ਕੀਤੇ ਪਰਮਾਤਮਾ ਦੀ ਪ੍ਰਾਪਤੀ ਕਦੇ ਵੀ ਨਹੀਂ ਹੋਣੀ। ਪਰ ਨਿੰਦਾ ਕਰੇ ਅੰਤਰ ਮਲ ਲਾਏ, ਦੂਜੇ ਨੂੰ ਆਪਣੇ ਤੋਂ ਨੀਵਾਂ ਸਮਝਣਾ, ਨਿੰਦਿਆ ਕਰਨੀ, ਇਹ ਆਪਣੇ ਅੰਦਰ ਮੈਲ ਇਕੱਠੀ ਕਰਦਾ ਹੈ। ਬਾਹਰ ਮੈਲ ਧੋਵੈ ਮਨ ਕੀ ਜੂਠ ਨਾ ਜਾਏ। ਬਾਹਰ ਦੀ ਮੈਲ ਧੋਤਿਆਂ, ਸਿਰ ਦੇ ਇਸ਼ਨਾਨ ਕੀਤਿਆਂ ਮਨ ਦੀ ਇਹ ਜੂਠ ਨਹੀਂ ਜਾਂਦੀ ਪਈ। ਸਤ ਸੰਗਤ ਸਿਉ ਬਾਦ ਰਚਾਏ, ਤੋ ਸਤ ਸੰਗਤ ਨਾਲ, ਜਿਹੜੇ ਸੱਚੇ ਧਰਮੀ ਲੋਕ ਨੇ, ਉਹਨਾਂ ਨਾਲ ਬਹਿਸਾਂ ਮੁਬਾਹਸੇ ਬਾਤ ਕਰਦਾ ਹੈ। ਅਨਦਿਨ ਦੁਖੀਆ ਦੂਜੈ ਭਾਇ ਰਚਾਏ। ਇਸ ਤਰ੍ਹਾਂ ਜਿਹੜਾ ਦੂਜੇ ਭਾਇ ਵਿੱਚ ਰਚਿਆ ਹੋਇਆ ਹੈ, ਉਹ ਅਣਦਿਨ ਦਿਨ ਰਾਤ ਦੁਖੀ ਰਹਿੰਦਾ ਹੈ। ਹਰ ਨਾਮ ਨਾ ਚੇਤੈ ਬਹੁ ਕਰਮ ਕਮਾਏ।
ਪਰਮਾਤਮਾ ਦਾ ਨਾਮ ਨਹੀਂ ਚੇਤਦਾ, ਕੇਵਲ ਇਹ ਪਖੰਡਬਾਜ਼ੀ ਕਰਦਾ ਹੈ। ਤੋ ਬਹੁ ਬਹੁ ਕਰਮ ਕਮਾਏ, ਐਸੇ ਕਰਮ ਜਿਹੜੇ ਬੇਕਾਰ ਹਨ, ਪੂਰਬ ਲਿਖਿਆ ਸੋ ਮੇਟ ਨਾ ਜਾਏ। ਪਰ ਇਹਦੇ ਵੀ ਵਸ ਨਹੀਂ, ਇਹਦੇ ਪੂਰਬਲੇ ਕਰਮ ਦੇ ਸੰਸਕਾਰ ਹੀ ਐਸੇ ਸਨ ਕਿ ਇਸ ਪਾਸੇ ਪ੍ਰਭੂ ਨੇ ਪਾ ਕੇ ਰੱਖਿਆ। ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਸੱਚੇ ਸਤਿਗੁਰੂ ਦੇ ਲੜ ਲੱਗਣ ਤੋਂ ਬਿਨਾਂ ਇਹ ਐਸਾ ਭਗਉਤੀ ਬੰਦਾ ਮੁਕਤੀ ਨਹੀਂ ਪਾ ਸਕਦਾ ਜਿਹੜਾ ਆਪਣੇ ਆਪ ਨੂੰ ਭਗਉਤੀ ਕਹਾਉਂਦਾ ਹੈ। ਇੱਥੇ ਪਰਮਾਤਮਾ ਵਾਸਤੇ ਤੇ ਨਹੀਂ ਆਇਆ ਨਾ ਭਗਉਤੀ ਲਫ਼ਜ਼, ਬੜੇ ਸਿੰਪਲ ਜਿਹੇ ਅਰਥ ਨੇ। ਜੇ ਤੁਹਾਨੂੰ ਕੁਝ ਹੋਰ ਅਰਥ ਦਿਸਦੇ ਨੇ ਵੀ ਦੱਸ ਲਓ ਮੈਨੂੰ। ਭਗਉਤੀ ਭਗਵੰਤ ਭਗਤ ਕਾ ਰੰਗ, ਇਹ ਆ ਗਈ ਜੀ ਸੁਖਮਨੀ ਸਾਹਿਬ ਦੀ ਬਾਣੀ ਪੰਜਵੇਂ ਪਾਤਸ਼ਾਹ ਜੀ ਦੀ। ਭਗਉਤੀ ਭਗਵੰਤ ਭਗਤ ਕਾ ਰੰਗ, ਭਗਉਤੀ ਉਹ ਹੈ ਜਿਸ ਨੂੰ ਭਗਵੰਤ ਦੀ ਬੰਦਗੀ ਦਾ ਰੰਗ ਚੜ੍ਹਿਆ ਹੋਵੇ। ਸਗਲ ਤਿਆਗੈ ਦੁਸ਼ਟ ਕਾ ਸੰਗ, ਸਾਰੇ ਦੁਸ਼ਟਾਂ ਦਾ ਸੰਗ ਤਿਆਗ ਦੇਵੇ। ਮਨ ਤੇ ਬਿਨਸੈ ਸਗਲਾ ਭਰਮ, ਮਨ ਤੋਂ ਸਾਰਾ ਭਰਮ ਉਹਦਾ ਬਿਨਸ ਜਾਏ, ਮਿਟ ਜਾਏ। ਕਰ ਪੂਜੈ ਸਗਲ ਪਾਰਬ੍ਰਹਮ, ਸਾਰਿਆਂ ਪਾਸੇ ਉਸ ਪਰਮਾਤਮਾ ਨੂੰ, ਵਿਆਪਕ ਨੂੰ ਪੂਜੇ। ਸਾਧ ਸੰਗ ਪਾਪਾਂ ਮਲ ਖੋਵੈ, ਸਾਧ ਸੰਗ ਵਿੱਚ ਆ ਕੇ ਪਾਪਾਂ ਦੀ ਮੈਲ ਆਪਣੇ ਅੰਦਰੋਂ ਦੂਰ ਕਰੇ। ਤਿਸ ਭਗਉਤੀ ਕੀ ਮਤ ਊਤਮ ਹੋਵੈ। ਐਸਾ ਬੰਦਾ ਅਗਰ ਕੋਈ ਭਗਉਤੀ ਆਪਣੇ ਆਪ ਨੂੰ ਅਖਵਾਉਂਦਾ ਹੈ ਤੇ ਉਹਦੀ ਮਤ ਉੱਤਮ ਮੰਨੀ ਜਾਏਗੀ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਉਸ ਪਰਮਾਤਮਾ ਦੀ ਸੇਵਾ ਟਹਿਲ ਕਰੇ ਹਰ ਰੋਜ਼। ਮਨ ਤਨ ਅਰਪੈ ਬਿਸ਼ਨ ਪ੍ਰੀਤ, ਉਸ ਬਿਸ਼ਨ ਪਰਮਾਤਮਾ ਦੀ ਪ੍ਰੀਤ ਵਿੱਚ ਆਪਣੇ ਆਪ ਨੂੰ ਰੰਗ ਲਵੇ। ਹਰ ਕੇ ਚਰਨ ਹਿਰਦੈ ਵਸਾਵੈ, ਪਰਮਾਤਮਾ ਦੇ ਚਰਨ ਆਪਣੇ ਹਿਰਦੇ ਵਿੱਚ ਵਸਾਵੇ। ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੇ। ਹੇ ਨਾਨਕ, ਐਸਾ ਭਗਉਤੀ ਅਖਵਾਉਣ ਵਾਲਾ ਬੰਦਾ ਉਸ ਭਗਵੰਤ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ। ਤੋ ਕੁਦਰਤੀ ਗੱਲ ਹੈ ਕਿ ਇਸ ਅ, ਅਸ਼ਟਪਦੀ ਦੇ ਇਸ ਅਮ, ਇਸ ਪੌੜੀ ਵਿੱਚ ਵੀ ਕਿਤੇ ਵੀ ਪਰਮਾਤਮਾ ਨੂੰ ਭਗਉਤੀ ਕਰਕੇ ਯਾਦ ਨਹੀਂ ਕੀਤਾ ਗਿਆ। ਕਿਨਹੀ ਗ੍ਰਹਿ ਤਜ ਵਨ ਖੰਡ ਪਾਇਆ, ਕਿਨਹੀ ਮੋਨ ਅਵਧੂਤ ਸਦਾਇਆ, ਕੋਈ ਕਹਿਤੋ ਅਨੰਨ ਭਗਉਤੀ, ਮੋਹ ਦੀਨ ਹਰ ਹਰ ਓਟ ਲੀਤੀ। ਇਹ ਵੀ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ, ਪੰਨਾ ਨੌਂ ਸੌ ਬਾਰਾਂ ਤੇ। ਇਹਦੇ ਵਿੱਚ ਵੀ ਕੋਈ ਕਹਿਤੋ ਅਨੰਨ ਭਗਉਤੀ, ਕੋਈ ਆਪਣੇ ਆਪ ਨੂੰ ਅਨੰਨ ਭਗਉਤੀ ਕਹਿ ਰਿਹਾ ਹੈ। ਮੋਹ ਦੀਨ ਹਰ ਹਰ ਓਟ ਲੀਤੀ, ਪਰ ਮੈਂ ਉਸ ਰੱਬ ਦੇ ਗਰੀਬ ਬੰਦੇ ਨੇ ਉਸ ਪਰਮਾਤਮਾ ਦੀ ਓਟ ਲਈ ਹੈ। ਇੱਥੇ ਵੀ ਭਗਉਤੀ ਪਰਮਾਤਮਾ ਸੇ ਲਫ਼ਜ਼ ਨਹੀਂ ਆਇਆ। ਪ੍ਰਭਾਤੀ ਮਹਿਲਾ ਪੰਜਵਾਂ, ਪੰਨਾ ਤੇਰਾਂ ਸੌ ਅਠਤਾਲੀ ਉੱਤੇ ਵੀ ਮਨ ਮੇ ਕ੍ਰੋਧ ਮਹਾ ਹੰਕਾਰਾ, ਪੂਜਾ ਕਰੇ ਬਹੁਤ ਵਿਸਤਾਰਾ। ਬੰਦੇ ਦੇ ਮਨ 'ਚ ਕ੍ਰੋਧ ਬੜਾ ਹੰਕਾਰ ਹੈ ਤੇ ਕਈ ਤਰੀਕੇ ਦੀ ਪੂਜਾ ਕਰੀ ਜਾ ਰਿਹਾ। ਕਰ ਇਸ਼ਨਾਨ ਤਨ ਚੱਕਰ ਬਣਾਏ, ਇਸ਼ਨਾਨ ਕਰਕੇ ਸਰੀਰ ਤੇ ਕਈ ਚੱਕਰ ਬਣਾਉਂਦਾ ਹੈ। ਅੰਤਰ ਕੀ ਮਲ ਕਭੀ ਨਾ ਜਾਏ, ਇਸ ਤਰ੍ਹਾਂ ਅੰਦਰ ਦੀ ਮੈਲ ਵਿਕਾਰਾਂ ਦੀ ਨਹੀਂ ਜਾਂਦੀ। ਇਤ ਸੰਜਮ ਪ੍ਰਭ ਕਿਨਹੀ ਪਾਇਆ, ਭਗਉਤੀ ਮੁੰਦਰਾ ਮਨ ਮੋਹਿਆ ਮਾਇਆ। ਇਸ ਸੰਜਮ ਨਾਲ ਪ੍ਰਭੂ ਕਿਸੇ ਨੇ ਵੀ ਪ੍ਰਾਪਤ ਨਹੀਂ ਕੀਤਾ। ਇਤ ਸੰਜਮ ਪ੍ਰਭ ਕਿਨੇ ਨਾ ਪਾਇਆ, ਭਗਉਤੀ ਮੁੰਦਰਾ ਮਨ ਮੋਹਿਆ ਮਾਇਆ। ਭਗਉਤੀ ਮੁੰਦਰਾ ਪਾ ਕੇ ਇਸ ਦਾ ਮਨ ਵੀ ਮਾਇਆ ਦੇ ਮੋਹ ਵਿੱਚ ਮੋਹਿਆ ਹੋਇਆ ਹੈ। ਇਹਦੇ ਵਿੱਚ ਵੀ ਭਗਉਤੀ ਫਿਰਕੇ ਦੀ ਗੱਲ ਕੀਤੀ ਗਈ ਹੈ, ਪਰਮਾਤਮਾ ਦੇ ਨਾਮ ਦੀ ਨਹੀਂ ਕੀਤੀ ਗਈ। ਬਸ ਜੀ, ਇਹ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਉਤੀ ਲਫ਼ਜ਼ ਦਾ ਇਸਤੇਮਾਲ ਇਹਨਾਂ ਸ਼ਬਦਾਂ ਵਿੱਚ ਆਇਆ, ਜਿੱਥੇ ਕਿਤੇ ਵੀ ਪਰਮਾਤਮਾ ਵਾਸਤੇ ਭਗਉਤੀ ਲਫ਼ਜ਼ ਗੁਰਬਾਣੀ 'ਚ ਨਹੀਂ ਵਰਤਿਆ ਗਿਆ। ਹਾਲਾਂਕਿ ਉਹ ਅਵਤਾਰੀ ਵਾਦ ਨਾਮ ਦੇ ਲਫ਼ਜ਼, ਜਿਨ ਜਿਸ ਅਵਤਾਰਵਾਦ ਨੂੰ ਗੁਰਮਤਿ ਨੇ ਨਹੀਂ ਮੰਨਿਆ, ਜਿਨ੍ਹਾਂ ਅਵਤਾਰਾਂ ਨੂੰ ਪਰਮਾਤਮਾ ਕਰਕੇ ਨਹੀਂ ਜਾਣਿਆ, ਅਵਤਾਰ ਨਾ ਜਾਣੇ ਅੰਤ ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਜਿਨ੍ਹਾਂ ਨਾਵਾਂ ਨਾਲ ਉਹਨਾਂ ਅਵਤਾਰਾਂ ਨੂੰ ਪੁਕਾਰਦੇ ਸੀ, ਉਹ ਨਾਮ ਗੁਰੂ ਜੀ ਨੇ ਪ੍ਰਯੋਗ ਕਰ ਲਏ ਇੱਕ ਪਰਮਾਤਮਾ ਵਾਸਤੇ, ਇੱਕ ਪਰਮਾਤਮਾ ਦੇ ਅਰਥਾਂ ਵਿੱਚ। ਲੇਕਿਨ ਭਗਵਤੀ ਲਫ਼ਜ਼ ਦਾ ਗੁਰੂ ਜੀ ਨੇ ਕਿਤੇ ਇਸਤੇਮਾਲ ਨਹੀਂ ਕੀਤਾ। ਫਿਰ ਇਹ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਇਹ ਪੰਕਤੀਆਂ ਕਿਉਂ ਦਰਜ ਕੀਤੀਆਂ ਗਈਆਂ, ਮੈਨੂੰ ਸਮਝ ਨਹੀਂ ਆਈ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਤੋਂ ਅਰਦਾਸ ਸਟਾਰਟ ਹੁੰਦੀ ਹੈ, ਪਰਮਾਤਮਾ ਦੀ ਫਤਿਹ ਤੇ ਬੁਲਾ ਦਿੱਤੀ ਗਈ, ਪਰਮਾਤਮਾ ਨੂੰ ਯਾਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸਿੱਧਾ ਗੁਰੂ ਨਾਨਕ ਸਾਹਿਬ ਦਾ ਆਉਣਾ ਚਾਹੀਦਾ ਸੀ ਜ਼ਿਕਰ ਦੂਜੇ ਨੰਬਰ ਤੇ। ਫਿਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਤੋਂ ਬਾਅਦ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਇਹ ਇਹ ਪੂਰੀ ਉਸੇ ਦਸਮ ਗ੍ਰੰਥ ਦਾ ਹਿੱਸਾ ਹੈ, ਉਹਦੇ ਵਿੱਚ ਇਹ ਲਿਖੀ ਪਈ ਹੈ ਭਗਵਤੀ ਦੀ ਵਾਰ। ਤੋ ਅਸੀਂ ਭਗਵਤੀ ਦੇ ਪੁਜਾਰੀ ਹਾਂ, ਭਗਵਤੀ ਤੇ ਪਾਰਵਤੀ ਦਾ ਇੱਕ ਅਵਤਾਰ ਹੈ। ਦੇਵੀਆਂ ਨਾ ਜਾਣੇ ਮਰਮ, ਦੇਵੀਆਂ ਤੇ ਮਰਮ ਨਹੀਂ ਜਾਣਦੀ ਪਰਮਾਤਮਾ, ਪਰਮਾਤਮਾ ਅਲੱਖ ਪਾਰ ਬ੍ਰਹਮ ਹੈ ਉਹ। ਗੁਰਬਾਣੀ ਦੇ ਇਹ ਜ਼ਿਕਰ ਹੈ, ਦੇਵੀਆਂ ਦੀ ਪੂਜਾ, ਦੇਵੀ ਦੇਵਾ ਮੂਲ ਹੈ ਮਾਇਆ, ਗੁਰਬਾਣੀ ਦੀ ਇਹ ਕਹਿ ਰਹੀ ਹੈ। ਤੇ ਸਾਨੂੰ ਭਗਵਤੀ ਦੇਵੀ ਦੀ ਦੀ ਨੂੰ ਸਹਾਇ ਬਣਾਇਆ ਜਾ ਰਿਹਾ, ਸਾਡੀ ਸਹਾਇਤਾ ਕਰਨ ਵਾਲੀ ਬਣਾਇਆ ਜਾ ਰਿਹਾ। ਹੁਣ ਕਈ ਲੋਕ ਇਸੇ ਭਗਵਤੀ ਦੇ ਅਰਥ ਕਿਰਪਾਨ ਕੱਢ ਲੈਂਦੇ ਨੇ। ਸਿੱਖੀ ਵਿੱਚ ਤੇ ਕਿਰਤਮ ਚੀਜ਼ਾਂ ਦੀ ਪੂਜਾ ਹੈ ਹੀ ਨਹੀਂ ਹੈ। ਕਿਰਪਾਨਾਂ ਸ਼ਸਤਰ ਸਾਡੇ ਜਿਹੜੇ ਨੇ, ਇਹ ਵੀ ਕਿਰਤਮ ਚੀਜ਼ਾਂ ਨੇ, ਇਹ ਬਣੀਆਂ ਹੋਈਆਂ ਪਰਮਾਤਮਾ ਦੀ ਦੇ ਜੀਵਨ ਦੀਆਂ ਅੱਗੇ ਕਿਰਤ ਹੈ। ਪਰਮਾਤਮਾ ਦੀ ਪਰਮਾਤਮਾ ਨੇ ਕੋਈ ਤਲਵਾਰਾਂ ਹਥਿਆਰ ਬਣਾ ਕੇ ਨਹੀਂ ਭੇਜੇ, ਪਰਮਾਤਮਾ ਦੇ ਪੈਦਾ ਕੀਤੇ ਅਸੀਂ ਜਿਹੜੇ ਇਨਸਾਨ ਆ, ਅਸਾਂ ਨੇ ਇਹ ਹਥਿਆਰ ਬਣਾਏ ਆਪ ਇੱਕ ਦੂਜੇ ਦੀ ਰਾਖੀ ਵਾਸਤੇ। ਤੋ ਇਹ ਤੇ ਕਿਰਤ ਇਨਸਾਨ ਦੀ ਕਿਰਤ ਹੈ, ਇਹਨਾਂ ਦੀ ਪੂਜਾ ਕਿੱਥੇ ਪ੍ਰਮਾਣ ਹੈ ਗੁਰਮਤਿ ਵਿੱਚ? ਗੁਰਮਤਿ ਵਿੱਚ ਤੇ ਦਿਸਦੇ ਪਦਾਰਥਾਂ ਦੀ ਪੂਜਾ ਹੀ ਨਹੀਂ ਹੈ, ਨਿਰੰਕਾਰ ਦੀ ਪੂਜਾ ਹੈ, ਆਕਾਰ ਦੀ ਪੂਜਾ ਨਹੀਂ ਹੈ, ਸਰਗੁਣ ਦੀ ਪੂਜਾ ਨਹੀਂ, ਨਿਰਗੁਣ ਦੀ ਪੂਜਾ ਹੈ। ਕਿਉਂਕਿ ਨਿਰਗੁਣ ਰਾਮ ਗੁਣੇ ਵਸ ਹੋਏ। ਅਸੀਂ ਉਸ ਜੋਤੀ ਸਰੂਪ ਪਰਮਾਤਮਾ ਨਾਲ ਜੋਤੀ ਜੋਤ ਹੋਣ ਵਾਸਤੇ ਆਪਣੇ ਆਤਮਿਕ ਜੋਤ ਸਰੂਪ ਨੂੰ ਸਮਝਣਾ ਹੈ, ਮਨ ਤੂੰ ਜੋਤ ਸਰੂਪ ਹੈ ਸਮਝਣਾ ਤੇ ਫਿਰ ਜੋਤੀ ਜੋਤ ਰਲੀ ਸੰਪੂਰਨ ਥੀਐ ਰਾਮ ਤੱਕ ਸਾਡਾ ਜਿਹੜਾ ਲਕਸ਼ ਹੈ, ਖਾਕੀ ਤੋਂ ਨੂਰੀ ਹੋਣ ਦਾ। ਵਿੱਚ ਭਗਵਤੀ ਕਿੱਥੋਂ ਆ ਗਈ? ਭਗਵਤੀ ਅਗਰ ਕਿਰਪਾਨ ਅਰਥ ਕਰੋ ਵੀ ਗਲਤ ਹੈ ਕਿ ਦੇਵੀ ਦੀ ਪੂਜਾ ਤਾਂ ਗੁਰੂ ਜੀ ਨੇ ਕੀਤੀ ਨਹੀਂ ਹੈ, ਗੁਰੂ ਜੀ ਦੇਵੀਆਂ ਦੇ ਪੁਜਾਰੀ ਨਹੀਂ ਸਨ, ਇੱਕ ਅਕਾਲ ਪੁਰਖ ਦੇ ਪੁਜਾਰੀ ਸਨ। ਫਿਰ ਇਹ ਭਗਵਤੀ ਦੀ ਪੂਜਾ ਸਾਨੂੰ ਕਿਉਂ ਕਰਾਈ ਜਾ ਰਹੀ ਹੈ ਅਰਦਾਸ ਦੇ ਵਿੱਚ? ਮੈਂ ਇਹ ਮੋਟੀਆਂ-ਮੋਟੀਆਂ ਗੱਲਾਂ ਦਾ ਜ਼ਿਕਰ ਕਰ ਰਿਹਾ ਜਿਨ੍ਹਾਂ ਦੀ ਬਹੁਤ ਵੱਡੀ ਜ਼ਰੂਰਤ ਹੈ ਸਿੱਖ ਰਹਿਤ ਮਰਯਾਦਾ ਦੇ ਵਿੱਚ ਤਬਦੀਲੀ ਕਰਨ ਦੀ। ਅਗਰ ਪੰਥ ਇਹ ਚਾਹੁੰਦਾ ਹੈ, ਅਗਰ ਅਕਾਲ ਤਖਤ ਸ਼੍ਰੋਮਣੀ ਕਮੇਟੀ ਚਾਹੁੰਦੀ ਹੈ ਕਿ ਸਾਰੀ ਸਿੱਖ ਕੌਮ ਇੱਕ ਰਹਿਤ ਮਰਯਾਦਾ ਨਾਲ ਜੁੜੇ, ਤੇ ਫਿਰ ਇਹ ਤਬਦੀਲੀਆਂ ਕਰਨੀਆਂ ਜ਼ਰੂਰੀ ਹਨ। ਜੇ ਇਹ ਨਹੀਂ ਕਰਨਗੇ, ਕਦੇ ਵੀ ਕੌਮ ਵਿੱਚ ਏਕਤਾ ਨਹੀਂ ਹੋਣੀ। ਇਹ ਅਸੀਂ ਮੇਰੀ ਵੀ ਬਹੱਤਰ ਸਾਲ ਦੀ ਉਮਰ ਹੋ ਗਈ ਹੈ, ਬਹੱਤਰ ਸਾਲ ਲੱਗਾ ਹੋਇਆ ਇਸ ਵੇਲੇ ਤੱਕ, ਤੇ ਮੈਂ ਅੱਜ ਸਿੱਖ ਰਹਿਤ ਮਰਯਾਦਾ ਉੱਤੇ ਪੂਰਾ ਪਹਿਰਾ ਦਿੰਦਿਆਂ ਕਿਸੇ ਵੀ ਸੰਸਥਾ ਨੂੰ, ਕਿਸੇ ਗੁਰੂ ਘਰ ਵਿੱਚ ਨਹੀਂ ਇਹ ਪੂਰਾ ਪਹਿਰਾ ਦਿੰਦਿਆਂ ਦੇਖਿਆ ਗਿਆ। ਤੇ ਜੇ ਸੱਚਮੁੱਚ ਅਸੀਂ ਚਾਹੁੰਦੇ ਹਾਂ ਅਕਾਲ ਤਖਤ ਸਾਹਿਬ ਚਾਹੁੰਦੇ ਨੇ, ਸ਼੍ਰੋਮਣੀ ਕਮੇਟੀ ਚਾਹੁੰਦੀ ਹੈ ਕਿ ਸਿੱਖ ਕੌਮ ਇੱਕ ਮੁੱਠ ਹੋ ਜਾਵੇ, ਏਕਤਾ ਵਿੱਚ ਆ ਜਾਵੇ, ਇੱਕ ਰਹਿਤ ਮਰਯਾਦਾ ਹੋਵੇ, ਇੱਕ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਹੋਵੇ ਤੇ ਇੱਕ ਅਕਾਲ ਪੁਰਖ ਸਾਡਾ ਪੂਜਣ ਵਾਲੀ ਹਸਤੀ ਹੋਵੇ। ਤੇ ਫਿਰ ਇਹ ਗੱਲਾਂ ਜਿਹੜੀਆਂ ਪਾਟੋ ਚੀੜ ਕਰਨ ਵਾਲੀਆਂ ਸੀ, ਕੌਮ ਦੇ ਵਿੱਚ ਵੱਖ-ਵੱਖ ਧੜੇ ਬਣਾਉਣ ਵਾਲੀਆਂ, ਇਹਨਾਂ ਨੂੰ ਖਤਮ ਕਰਨ ਦਾ ਸਾਧਨ ਕੀਤਾ ਜਾਏ। ਮੈਂ ਨਹੀਂ ਕਹਿੰਦਾ ਮੇਰੀ ਸੁਣੋ ਜਾਂ ਮੇਰੇ ਕਹਿਣ ਤੇ ਕੋਈ ਤਬਦੀਲੀ ਕਰਨ ਹੋਣੀ ਹੈ। ਪੰਥ ਦੇ ਵਿਦਵਾਨਾਂ ਨੂੰ ਬਿਠਾ ਕੇ ਉਹਨਾਂ ਕੋਲੋਂ ਪਹਿਲੇ ਨਿਰਣੇ ਕਰਵਾਓ, ਉਸ ਤੋਂ ਬਾਅਦ ਸਰਬੱਤ ਖਾਲਸਾ ਬੁਲਾ ਕੇ, ਸਰਬੱਤ ਖਾਲਸੇ ਦੀ ਪ੍ਰਵਾਨਗੀ ਲੈ ਕੇ ਅਕਾਲ ਤਖਤ ਸ਼੍ਰੋਮਣੀ ਕਮੇਟੀ ਇਹਨਾਂ ਚੀਜ਼ਾਂ ਨੂੰ ਕੌਮ ਤੇ ਲਾਗੂ ਕਰੇ ਤਾਂ ਕਿ ਕੌਮ ਵਿੱਚ ਏਕਤਾ ਆ ਜਾਵੇ। ਸਿੱਖ ਰਹਿਤ ਮਰਯਾਦਾ ਵਿੱਚ ਇਹ ਸਭ ਤੋਂ ਵੱਡੀ ਜ਼ਰੂਰੀ ਗੱਲਾਂ ਸਨ ਜਿਨ੍ਹਾਂ ਦਾ ਜ਼ਿਕਰ ਮੈਂ ਕਰਨਾ ਜ਼ਰੂਰੀ ਸਮਝਦਾ ਸਾਂ। ਬਾਕੀ ਅੱਗੇ ਜਿਹੜੇ ਹੋਰ ਸਿੱਖ ਰਹਿਤ ਮਰਯਾਦਾ ਦੇ ਹਿੱਸੇ ਹਨ, ਉਹਨਾਂ ਵਿੱਚ ਵੀ ਕਈਆਂ ਜਗ੍ਹਾ ਤੇ ਛੋਟੀਆਂ ਮੋਟੀਆਂ ਤਬਦੀਲੀਆਂ ਦੀ ਲੋੜ ਹੈ। ਉਹ ਆਪੇ ਹੀ ਜਦੋਂ ਐਸੇ ਵਿਦਵਾਨ ਬੈਠਣਗੇ, ਉਹਨਾਂ ਦੀ ਵੀ ਕਮੀ ਪੇਸ਼ੀ ਦੂਰ ਕਰ ਲੈਣਗੇ। ਇੱਕ ਚੀਜ਼ ਹੋਰ ਬੜੀ ਵੱਡੀ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਪਾਈ ਦੇ ਬਾਰੇ ਲਿਖਿਆ ਹੈ ਕਿ ਰਾਗਮਾਲਾ ਤੋਂ ਬਿਨਾਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੀੜ ਛਾਪਣ ਦਾ ਹੀਆ ਨਾ ਕਰੇ ਤੇ ਸਥਾਨਕ ਰੀਤੀ ਅਨੁਸਾਰ ਰਾਗਮਾਲਾ ਪੜ੍ਹ ਕੇ ਜਾਂ ਨਾ ਪੜ੍ਹ ਕੇ ਪਾਠਾਂ ਦੇ ਭੋਗ ਪਾਏ ਜਾਣ। ਇਸ ਬਾਰੇ ਪੰਥ ਵਿੱਚ ਮਤਭੇਦ ਹੈ। ਉਹ ਬਾਈ, ਪੰਤਾਲੀ ਦੀ ਬਣੀ ਹੋਈ ਰਹਿਤ ਮਰਯਾਦਾ ਉੱਨੀ ਸੌ ਪੰਤਾਲੀ ਦੀ, ਹੁਣ ਦੋ ਹਜ਼ਾਰ ਚੌਵੀ ਜਾ ਰਿਹਾ ਹੈ। ਇਹ ਕਦੋਂ ਇਹ ਇਹ ਮਤਭੇਦ ਖਤਮ ਕਰੋਗੇ? ਇਹ ਤਾਂ ਮਤਭੇਦ ਖਤਮ ਕਰਨ ਦਾ ਕੋਈ ਰਾਹ ਹੈ, ਕੋਈ ਸਾਧਨ ਹੈ, ਕੋਈ ਕੋਸ਼ਿਸ਼ ਕੀਤੀ ਗਈ? ਜਦ ਕਿ ਇਹ ਜਿਹੜੀ ਰਾਗਮਾਲਾ ਹੈ, ਇਹ ਮਾਧਵ ਨਲ ਕਾਮ ਕੰਦਲਾ, ਕਾਮ ਕੰਦਲਾ ਇਸਤਰੀ ਸੀ ਤੇ ਮਾਧਵ ਨਲ ਇੱਕ ਵਿਦਵਾਨ ਪੰਡਤ ਸੀ, ਰਾਗ ਵਿਦਿਆ ਦਾ ਮਾਹਿਰ। ਉਹ ਰਾਜੇ ਦੇ ਦਰਬਾਰ ਵਿੱਚ ਕੀਰਤਨ ਕਰਿਆ ਕਰਦਾ ਸੀ, ਭਜਨ ਕੀਰਤਨ ਕਰਿਆ ਕਰਦਾ ਸੀ ਰਾਗਾਂ ਅਨੁਸਾਰ। ਇਹ ਰਾਗਮਾਲਾ ਉਸਨੇ ਉਚਾਰਨ ਕੀਤੀ ਸੀ ਮਾਧਵ ਨਲ ਨੇ, ਜਿਹੜਾ ਕਿ ਬਾਅਦ ਉਹ ਆਪਣੀ ਮਹਿਬੂਬਾ ਕਾਮ ਕੰਦਲਾ ਦੇ ਵਿਯੋਗ ਵਿੱਚ ਆਪਣੀ ਜਾਨ ਦੇ ਗਿਆ ਸੀ। ਕਾਮ ਕੰਦਲਾ ਉਹਦੇ ਨਾਂ ਤੇ ਤੇ ਜਾਨ ਦੇ ਗਈ ਸੀ ਤੇ ਕਾਮ ਕੰਦਲਾ ਦੀ ਮੌਤ ਸੁਣ ਕੇ ਇਹ ਮਾਧਵ ਨਲ ਆਪਣੀ ਜਾਨ ਦੇਣ ਦੇ ਗਿਆ ਸੀ। ਉਹ ਇੱਕ ਸੌ ਉਨਾਸੀ ਛੰਦ ਹਨ ਉਸ ਕਿਤਾਬ ਦੇ, ਜਿਹਦੇ ਵਿੱਚ ਇਹ ਮਾਧਵ ਨਲ ਦੀ ਪੂਰੀ ਜ਼ਿੰਦਗੀ ਦੀ ਕਹਾਣੀ ਵੀ ਹੈ ਕਾਵਿ ਰਚਨਾ ਦੇ ਰੂਪ ਵਿੱਚ, ਅਤੇ ਤੇ ਤੇਤੀ ਤੋਂ ਲੈ ਕੇ ਅਠੱਤੀ ਛੰਦ ਤੱਕ ਜਿਹੜੇ ਉਸਦੇ ਨੇ, ਉਹਦੇ ਵਿੱਚੋਂ ਇਹ ਰਾਗਮਾਲਾ ਚੁੱਕ ਕੇ ਗੁਰੂ ਗ੍ਰੰਥ ਸਾਹਿਬ ਦੇ ਆਖਰੀ ਦਰਜ ਕੀਤੀ ਗਈ। ਉਹ ਤੁਸੀਂ ਕਿਤਾਬ ਮੰਗਾ ਕੇ ਦੇਖ ਲਓ, ਮਾਧਵ ਨਲ ਕਾਮ ਕੰਦਲਾ ਦੀ ਲਾਈਫ ਹਿਸਟਰੀ, ਉਹਦੇ ਵਿੱਚੋਂ ਚੁੱਕ ਕੇ ਇਹਦੇ ਉੱਤੇ ਕਿਸੇ ਗੁਰੂ ਸਾਹਿਬ ਦਾ ਨਾਂ ਨਹੀਂ ਹੈ। ਇੱਕ ਓੰਕਾਰ ਸਤਿਗੁਰੂ ਪ੍ਰਸਾਦ ਵੀ ਆਪਣੇ ਕੋਲੋਂ ਅਸੀਂ ਛਾਪ ਲਿਆ। ਇਹ ਕਿਹੜੇ ਗੁਰੂ ਨੇ ਲਿਖੀ ਹੈ? ਇਹ ਗੁਰੂ ਗ੍ਰੰਥ ਸਾਹਿਬ ਦੇ ਰਾਗਾਂ ਦੀ ਮਾਲਾ ਵੀ ਨਹੀਂ ਹੋ ਸਕਦੀ, ਕਿਉਂਕਿ ਇਹਦੇ ਵਿੱਚ ਕੁਝ ਐਸੇ ਰਾਗ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਮੌਜੂਦ ਨਹੀਂ, ਔਰ ਕੁਝ ਰਾਗ ਗੁਰੂ ਗ੍ਰੰਥ ਸਾਹਿਬ ਵਿੱਚ ਨੇ ਜਿਹੜੇ ਰਾਗਮਾਲਾ ਵਿੱਚ ਨਹੀਂ। ਇਹ ਵੀ ਵਿਚਾਰ ਅਧੀਨ ਵਿਦਵਾਨਾਂ ਦੇ ਰੱਖ ਕੇ ਇਹ ਨਿਰਣਾ ਵੀ ਹਮੇਸ਼ਾ ਵਾਸਤੇ ਕਰਾਇਆ ਜਾਣਾ ਬੜਾ ਜ਼ਰੂਰੀ ਹੈ। ਤੋ ਅਗਰ ਵਾਕਿਆ ਹੀ ਪੰਥ ਸੀਰੀਅਸ ਹੈ ਤੇ ਇਹ ਮਿਹਰਬਾਨੀਆਂ ਕਰਨ, ਇਹ ਰਹਿਤ ਮਰਯਾਦਾ ਦਾ ਜਿਹੜਾ ਮਸਲਾ ਹੈ, ਇਸ ਨੂੰ ਸੁਧਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।